ਆਪਣਾ ਪੰਜਾਬ ਹੋਵੇ, ਹਰ ਬੱਚੇ ਹੱਥ ਕਿਤਾਬ ਹੋਵੇ। ਆਪਣਾ ਪੰਜਾਬ, ਆਪਣਾ ਪੰਜਾਬ, ਟਾ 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 ਟਾ।
Yasir Hussain ਜੋ ਆਪਣੇ ਟੱਪਿਆਂ ਦੇ ਕਰਕੇ ਇੰਨੇ ਕੁ ਜ਼ਿਆਦਾ ਪਪੂਲਰ ਹੋ ਗਏ ਕਿ ਹਰ ਵਿਆਹ ਦੇ ਵਿੱਚ ਹੁਣ ਉਹ ਨਜ਼ਰ ਆਉਂਦੇ ਨੇ ਤੇ ਆਪਣੇ ਗੀਤਾਂ ਦੇ ਰਾਹੀਂ, ਆਪਣੇ ਟੱਪਿਆਂ ਰਾਹੀਂ ਵਿਆਹ ਦੇ ਵਿੱਚ ਚਾਰ ਚੰਦ ਲਾਉਂਦੇ ਹੈ। ਤੇ ਸੋਸ਼ਲ ਮੀਡੀਆ ਤੇ ਅਕਸਰ Yasir Hussain ਆਪਣੇ ਟੈਲੈਂਟ ਨੂੰ ਆਪਣੇ ਫੈਨਸ ਦੇ ਸਾਹਮਣੇ ਰੱਖਦੇ, ਆਪਣੀ ਗਾਇਕੀ ਦੇ ਨਾਲ, ਆਪਣੇ ਟੱਪਿਆਂ ਦੇ ਨਾਲ ਸਭ ਨੂੰ ਐਂਟਰਟੇਨ ਕਰਦੇ ਹੈ। ਰੀਸੈਂਟ ਉਹਨਾਂ ਨੇ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਜੋ ਕਿ ਉਹਨਾਂ ਨੇ ਸਕੂਲ ਦੇ ਬੱਚਿਆਂ ਦੇ ਨਾਲ ਬਣਾਈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ Yasir Hussain ਬੱਚਿਆਂ ਨੂੰ ਪੜ੍ਹਨ ਦੀ ਸਿੱਖਿਆ ਦਿੰਦੇ ਹੋਏ ਨਜ਼ਰ ਆਏ। ਵੀਡੀਓ ਨੂੰ ਸਾਂਝਾ ਕਰਦੇ ਹੋਏ Yasir Hussain ਨੇ ਕੈਪਸ਼ਨ ਦੇ ਵਿੱਚ ਲਿਖਿਆ, ਜੇ ਪੂਰਾ ਕਰਨਾ ਖਾਬ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਵੈਲ, ਤੁਸੀਂ ਵੀ ਸੁਣੋ Yasir Hussain ਦੀਆਂ ਗੱਲਾਂ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ ਹੋਵੇ, ਹਰ ਬੱਚੇ ਹੱਥ ਕਿਤਾਬ ਹੋਵੇ। ਆਪਣਾ ਪੰਜਾਬ, ਆਪਣਾ ਪੰਜਾਬ, ਟਾ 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 ਟਾ। Thank you. ਆਪਣਾ ਪੰਜਾਬ ਹੋਵੇ, ਹਰ ਬੱਚੇ ਹੱਥ ਕਿਤਾਬ ਹੋਵੇ। ਆਪਣਾ ਪੰਜਾਬ, ਆਪਣਾ ਪੰਜਾਬ, ਟਾ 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 ਟਾ। ਆਪਣਾ ਪੰਜਾਬ ਹੋਵੇ, ਹਰ ਬੱਚੇ ਹੱਥ ਕਿਤਾਬ ਹੋਵੇ। ਆਪਣਾ ਪੰਜਾਬ, ਆਪਣਾ ਪੰਜਾਬ, ਟਾ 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 ਟਾ।
Yasir Hussain ਜੋ ਆਪਣੇ ਟੱਪਿਆਂ ਦੇ ਕਰਕੇ ਇੰਨੇ ਕੁ ਜ਼ਿਆਦਾ ਪਪੂਲਰ ਹੋ ਗਏ ਕਿ ਹਰ ਵਿਆਹ ਦੇ ਵਿੱਚ ਹੁਣ ਉਹ ਨਜ਼ਰ ਆਉਂਦੇ ਨੇ ਤੇ ਆਪਣੇ ਗੀਤਾਂ ਦੇ ਰਾਹੀਂ, ਆਪਣੇ ਟੱਪਿਆਂ ਰਾਹੀਂ ਵਿਆਹ ਦੇ ਵਿੱਚ ਚਾਰ ਚੰਦ ਲਾਉਂਦੇ ਹੈ। ਤੇ ਸੋਸ਼ਲ ਮੀਡੀਆ ਤੇ ਅਕਸਰ Yasir Hussain ਆਪਣੇ ਟੈਲੈਂਟ ਨੂੰ ਆਪਣੇ ਫੈਨਸ ਦੇ ਸਾਹਮਣੇ ਰੱਖਦੇ, ਆਪਣੀ ਗਾਇਕੀ ਦੇ ਨਾਲ, ਆਪਣੇ ਟੱਪਿਆਂ ਦੇ ਨਾਲ ਸਭ ਨੂੰ ਐਂਟਰਟੇਨ ਕਰਦੇ ਹੈ। ਰੀਸੈਂਟ ਉਹਨਾਂ ਨੇ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਜੋ ਕਿ ਉਹਨਾਂ ਨੇ ਸਕੂਲ ਦੇ ਬੱਚਿਆਂ ਦੇ ਨਾਲ ਬਣਾਈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ Yasir Hussain ਬੱਚਿਆਂ ਨੂੰ ਪੜ੍ਹਨ ਦੀ ਸਿੱਖਿਆ ਦਿੰਦੇ ਹੋਏ ਨਜ਼ਰ ਆਏ। ਵੀਡੀਓ ਨੂੰ ਸਾਂਝਾ ਕਰਦੇ ਹੋਏ Yasir Hussain ਨੇ ਕੈਪਸ਼ਨ ਦੇ ਵਿੱਚ ਲਿਖਿਆ, ਜੇ ਪੂਰਾ ਕਰਨਾ ਖਾਬ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਵੈਲ, ਤੁਸੀਂ ਵੀ ਸੁਣੋ Yasir Hussain ਦੀਆਂ ਗੱਲਾਂ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ ਹੋਵੇ, ਹਰ ਬੱਚੇ ਹੱਥ ਕਿਤਾਬ ਹੋਵੇ। ਆਪਣਾ ਪੰਜਾਬ, ਆਪਣਾ ਪੰਜਾਬ, ਟਾ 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 ਟਾ। Thank you. ਆਪਣਾ ਪੰਜਾਬ ਹੋਵੇ, ਹਰ ਬੱਚੇ ਹੱਥ ਕਿਤਾਬ ਹੋਵੇ। ਆਪਣਾ ਪੰਜਾਬ, ਆਪਣਾ ਪੰਜਾਬ, ਟਾ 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 ਟਾ। ਆਪਣਾ ਪੰਜਾਬ ਹੋਵੇ, ਹਰ ਬੱਚੇ ਹੱਥ ਕਿਤਾਬ ਹੋਵੇ। ਆਪਣਾ ਪੰਜਾਬ, ਆਪਣਾ ਪੰਜਾਬ, ਟਾ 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 ਟਾ।